ਪੰਜਾਬ ਸਰਕਾਰ ਵੱਲੋਂ ਜੋ ਇਹ ਜੁੱਧ ਨਸ਼ਾ ਵਿਰੋਧ ਮਹਿਮ ਜਿਹੜੀ ਚੇੜੀ ਹੋਈ ਹੈ ਉਹਦੇ ਤਹਿਤ ਸ੍ਰੀ ਫੋਰ ਸਿੰਘ ਪੋਲਰ ਮਾ ਜੋ ਕਮਿਸ਼ਨਰ ਆਫ ਪੁਲਿਸ ਸਾਹਿਬ ਅ ਉਨ੍ਹਾਂ ਦੀ ਖਾਸ ਹਦਾਇਤਾਂ ਤੇ ਸ੍ਰੀ ਵਿਸ਼ਾਲਜੀਤ ਸਿੰਘ ਐਡੀਸਪੀ ਸਿਟੀ ਵਾਂਗੀਆਂ ਸੁਪਰਵਾਈਜ਼ਰ ਹੇਠ ਜਿਹੜੀ ਕਮਿਸ਼ਨਰ ਦੀ ਪੋਸਟ ਦੇ ਵਿੱਚ ਜ਼ੋਨ 1 ਦੀ ਜਿਹੜੀ ਸਾਡੀ ਟੀਮ ਹੈ ਬਹੁਤ ਵਧੀਆ ਕੰਮ ਕਰੀ ਹੈ ਉਸੇ ਲੜੀ ਦੇ ਤਹਿਤ ਮਿਤੀ 10 ਤੈ ਨੂੰ ਅਸੀਂ ਇੱਕ ਸਰਜੀਤ ਸਿੰਘ ਬਿੱਟੂ ਵਾਸੀ ਬਲਕਲਾਂ ਨੂੰ ਐ ਐਨਡੀਬੀਐਸ ਵਿੱਚ ਰੈਸਟ ਕੀਤਾ ਸੀ ਤੇ ਉਹਦੇ ਕੋਲ ਉਹ 1 ਕਿਲੋ ਦੇ 12 ਗ੍ਰਾਮ ਫੇਰੋ ਬਰਾਮਦ ਕੀਤੀ ਸੀ ਜਿਹਦੇ ਖਿਲਾਫ ਉਹਦੇ 12 ਨੰਬਰ ਮਕਰਮਾ ਦਰਜ ਕੀਤਾ ਗਿਆ ਥਾਣਾ ਡੀ ਡਿਵੀਜ਼ਨ ਦੇ ਵਿੱਚ ਉਸੇ ਲੜੀ ਦੇ ਤਹਿਤ ਜਦੋਂ ਉਹਨੂੰ ਇੰਟਰੋਗੇਸ਼ਨ ਹੋਈ ਤਾਂ ਉਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਸੀਗੇ ਉਹ ਸਟੈਬਿਸ਼ ਕੀਤੇ ਗਏ ਬੈਕਵਰਡ ਲਿੰਕੇਜ ਦੇ ਵਿੱਚ ਉਹਦੇ ਵਿੱਚ ਆਇਆ ਸੀ ਪੰਮੋਦੀਪ ਸਿੰਘ ਵਾਸੀ ਭੇਡੇਵੱਡ ਤੇ ਫਾਰਵਰਡ ਲਿੰਕ ਦੇ ਵਿੱਚ ਕੁਲਵੀਰ ਸਿੰਘ ਵਾਸੀ ਬੱਲ ਆਇਆ ਸੀਗਾ ਇਹ ਕੁਲਵੀਰ ਸਿੰਘ ਬਾਲੂ ਵਾਸੀ ਵਾਸੀ ਬਾਲੂ ਮਿਤੀ 18 3 24 ਨੂੰ ਫਰਜ਼ਾਰ ਕੀਤਾ ਗਿਆ ਸੀ ਤੇ ਉਹਦੇ ਕੋਲੋਂ ਵੀ 50 ਗ੍ਰਾਮ ਹੀਰੋ ਜਿਹੜੀ ਬਰਾਮਦ ਕੀਤੀ ਗਈ ਸੀ ਇਸੇ ਤਰ੍ਹਾਂ ਜਿਹੜਾ ਉਹਦਾ ਬੈਕਵਰਡ ਲਿੰਕਰ ਸੀਗਾ ਪਮਨਦੀਪ ਸਿੰਘ ਵਾਸੀ ਭੀਟੇਵੜ ਉਹਨੂੰ ਮਿਤੀ 24 25 ਜਾਰ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਦੇ ਕੋਲੋਂ ਪੁੱਛ ਕੇ ਇਸ ਤਰ੍ਹਾਂ 3 ਲੱਖ ਰੁਪਏ ਜਿਹੜੇ ਡਰੱਗ ਮਨੀ ਜਿਹੜੀ ਉਸਨੇ ਮੰਨਿਆ ਹੈ ਕਿ ਉਸਨੇ ਨਸ਼ਿਆ ਦੇ ਕਾਰੋਬਾਰ ਤੋਂ ਕਮਾਈ ਹੈ ਜਿਹੜੇ ਉਹ ਨਸ਼ੇ ਅਗੇ ਦਿੰਦਾ ਸੀਗਾ ਉਹਨਾਂ ਜਿਹੜੀ ਉਹ ਮਨੀ ਆਉਂਦੀ ਸੀ ਉਹਦੇ ਨਾਲੇ ਉਹ ਕਾਰੋਬਾਰ ਕਰਦਾ ਸੀਗਾ ਤੇ ਇਹ 3 ਲੱਖ ਰੁਪਏ ਟੋਟਲ ਦੇ ਕੋਬਰਾਮਦ ਕੀਤਾ ਗਿਆ ਇਹਦੇ ਦੇ ਤਹਿਤ ਬਗਰਾਮ ਵਿੱਚ 27 ਸੀਤਾ ਫਾਤਾ ਕੀਤਾ ਗਿਆ ਤੇ ਇਹਦਾ ਅਜੇ ਪੁਲਿਸ ਰਿਮਾਰਡ ਤੇ ਆ ਇਹਦੇ ਕੋਲੋਂ ਸਾਨੂੰ ਹੋਰ ਵੀ ਰਿਕਵਰੀ ਆਉਂਦੀ ਆ ਜਾਗੀ ਪੰਜਾਬ ਸਰਕਾਰ ਵੱਲੋਂ ਜੋ ਇਹ ਜੁੱਧ ਨਸ਼ਾ ਵਿਰੋਧ ਮਹਿਮ ਜਿਹੜੀ ਚੇੜੀ ਹੋਈ ਹੈ ਉਹਦੇ ਤਹਿਤ ਸ੍ਰੀ ਗੁਰਪ੍ਰੀਤ ਸਿੰਘ ਪੁੱਲਰ ਜੋ ਕਮਿਸ਼ਨਰ ਆਫ ਪੁਲਿਸ ਸਾਹਿਬ ਅਨਾਰੀ ਖਾਸ ਹਦਾਇਤਾਂ ਤੇ ਸ੍ਰੀ ਵਿਸ਼ਾਲਜੀਤ ਸਿੰਘ ਐਡੀਸਪੀ ਸਿਟੀ ਵਾਂਦੀਆਂ ਸੁਪਰਵਾਈਜ਼ਰ ਹੇਠ ਜਿਹੜੀ ਕਮਿਸ਼ਨਰ ਦੀ ਪੋਸਟ ਦੇ ਵਿੱਚ ਜ਼ੋਨ 1 ਦੀ ਜਿਹੜੀ ਸਾਡੀ ਟੀਮ ਹੈ ਬਹੁਤ ਵਧੀਆ ਕੰਮ ਕਰੀ ਹੈ ਉਸੇ ਲੜੀ ਦੇ ਤਹਿਤ ਮਿੱਤੀ ਦਾਸ ਤੇ ਨੂੰ ਅਸੀਂ ਇੱਕ ਸਰਜੀਤ ਸਿੰਘ ਬਿੱਟੂ ਵਾਸੀ ਬਲਕਲਾਂ ਨੂੰ ਐ ਐਨਡੀਬੀਸ ਦੇ ਵਿੱਚ ਰੈਸ਼ ਕੀਤਾ ਸੀ ਤੇ ਉਹਦੇ ਕੋਲੋਂ 1 ਕਿਲੋ ਦੇ 12 ਗ੍ਰਾਮ ਹੀਰੋ ਬਰਾਮਦ ਕੀਤੀ ਸੀ ਜਿਹਦੇ ਖਿਲਾਫ ਉਹ 12 ਨੰਬਰ ਮਕਰਮਾ ਦਰਜ ਕੀਤਾ ਗਿਆ ਤਾਣਾ ਡੀ ਡਿਵੀਜ਼ਨ ਦੇ ਵਿੱਚ ਉਸੇ ਲੜੀ ਦੇ ਤਹਿਤ ਜਦੋਂ ਉਹਨੂੰ ਇੰਟਰੋਗ"，ਨ ਹੋਈ ਤਾਂ ਉਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਸੀਗੇ ਉਹ ਸਟੇਬਿਸ਼ ਕੀਤੇ ਗਏ ਬੈਕਵਰਡ ਲਿੰਕ ਜੇ ਵਿੱਚ ਉਹਦੇ ਵਿੱਚ ਆਇਆ ਸੀ ਪੰਮੋਤੀ ਸਿੰਘ ਵਾਸੀ ਪੇਟੇਵੱਡ ਤੇ ਫਾਰਵਰਡ ਲਿੰਕ ਦੇ ਵਿੱਚ ਕੁਲਬੀਰ ਸਿੰਘ ਵਾਸੀ ਬਾਲ ਆਇਆ ਸੀਗਾ ਇਹ ਕੁਲਬੀਰ ਸਿੰਘ ਬਾਲੂ ਵਾਸੀ ਵਾਸੀ ਬਾਲ ਨੂੰ ਮਿਤੀ 18 3 24 ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਦੇ ਕੋਲੋਂ ਵੀ 50 ਗ੍ਰਾਮ ਹੀਰੋ ਜਿਹੜੀ ਬਰਾਮਦ ਕੀਤੀ ਗਈ ਸੀ ਇਸੀ ਤਰ੍ਹਾਂ ਜਿਹੜਾ ਉਹਦਾ ਬੈਕਵਰਡ ਲਿੰਕ ਸੀਗਾ ਪਵਨਦੀਪ ਸਿੰਘ ਵਾਸੀ ਭੀਟੇਵੜ ਉਹਨੂੰ ਮਿਤੀ 24 25 4 ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਦੇ ਕੋਲੋਂ ਪੁੱਛ ਕੇ ਇਸ ਦੌਰਾਨ 3 ਲੱਖ ਰੁਪਏ ਜਿਹੜੇ ਡਰਗ ਮਨੀ ਜਿਹੜੀ ਉਸਨੇ ਮੰਨਿਆ ਹੈ ਕਿ ਉਸਨੇ ਨਸ਼ਿਆਂ ਦੇ ਕਾਰੋਬਾਰ ਤੋਂ ਕਮਾਈ ਹੈ ਜਿਹੜੇ ਉਹ ਨਸ਼ੇ ਅਗੇ ਦਿੰਦਾ ਸੀਗਾ ਉਹਨਾਂ ਜਿਹੜੀ ਉਹ ਮਨੀ ਆਉਂਦੀ ਸੀ ਉਹਦੇ ਨਾਲੇ ਉਹ ਕਾਰੋਬਾਰ ਕਰਦਾ ਸੀਗਾ ਤੇ ਇਹ 3 ਲੱਖ ਰੁਪਏ ਟੋਟਲ ਉਹਦੇ ਕੋਲੋਂ ਬਰਾਮਦ ਕੀਤਾ ਗਿਆ ਤੇ ਦੇ ਦੇ ਤੈਨ ਤੇ ਮਗਰਮ ਵਿੱਚ 27 ਸੀ ਦਾ ਵਾਅਦਾ ਕੀਤਾ ਗਿਆ ਤੇ ਇਹਦਾ ਅਜੇ ਪੁਲਿਸ ਰਿਮਾਂਡ ਤੇ ਆ ਇਹਦੇ ਕੋਲੋਂ ਸਾਨੂੰ ਹੋਰ ਵੀ ਰਿਕਵਰੀ ਹੋਣ ਦੀ ਆਸ ਹੈਗੀ